Dhruv Rathee ਜੋ ਕਿ ਇੱਕ ਮਸ਼ਹੂਰ ਯੂਟਿਊਬਰ ਹੈ, ਜਿਸ ਦੇ ਵੱਲੋਂ ਅੱਜ ਸਿੱਖ ਇਤਿਹਾਸ ਦੇ ਬਾਰੇ ਇੱਕ AI ਦੇ ਨਾਲ ਜਨਰੇਟਡ ਵੀਡੀਓ ਸਾਂਝੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਦੇ ਉੱਤੇ ਵੱਡਾ ਵਿਵਾਦ ਖੜਾ ਹੁੰਦਾ ਹੈ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਲਾਵਾ ਬਾਕੀ ਹੋਰ ਧਾਰਮਿਕ ਸ਼ਖਸੀਅਤਾਂ ਦੇ ਵੱਲੋਂ ਇਸ ਦੇ ਖਿਲਾਫ ਕਾਫੀ ਜ਼ਿਆਦਾ ਜਿਹੜਾ ਰੋਸ ਪ੍ਰਗਟ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਧਰੁਵ ਰਾਠੀ ਨੂੰ ਇਹ ਵੀਡੀਓ ਹਟਾਉਣੀ ਪਈ ਹੈ। ਅਤੇ ਇਸ ਮਾਮਲੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਸੀਤ ਸਿੰਘ ਸੰਧੂ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ ਪਹਿਲਾਂ ਤਾਂ ਸਾਰਾ ਮਸਲਾ, ਕਿਉਂਕਿ ਸਿੱਖ ਇਤਿਹਾਸ ਨੂੰ ਦੁਹਰਾਉਣ ਦੀ ਜਾਂ ਉਹਨੂੰ ਜਿਹੜਾ ਪ੍ਰਗਟ ਕਰਨ ਦੀ ਕੋਸ਼ਿਸ਼ ਕੀਤੀ ਸੀ ਧਰੁਵ ਰਾਠੀ ਨੇ, ਪਰ ਜਿਹੜੀ AI ਦੇ ਨਾਲ ਵੀਡੀਓ ਬਣਾਈ ਉਸ ਤੇ ਵਿਵਾਦ ਖੜਾ ਹੋ ਗਿਆ। ਕੀ ਵਿਵਾਦ ਸੀ ਤੇ ਵੀਡੀਓ ਹਟਾ ਕਿਉਂ ਦਿੱਤੀ ਗਈ?
ਇਹਦਾ ਜਿਹੜਾ ਸਾਰੀ ਅਸਲ ਜੜ ਆ ਨਾ ਗੁਰਪ੍ਰੀਤ ਜੀ, ਮੈਨੂੰ ਇਹ ਲੱਗਦਾ ਵੀ ਜਿਹੜਾ ਸਿੱਖ ਇੱਕ ਵੱਖਰੀ ਕੌਮ ਦਾ ਕਨਸੈਪਟ ਸੀਗਾ, ਅਸੀਂ ਉਹ ਤੋਂ ਥਿੜਕੇ ਜਦੋਂ, ਉਦੋਂ ਬਾਅਦ ਹੀ ਇਹ ਸਾਰਾ ਕੁਝ ਪੈਦਾ ਹੋਇਆ ਗਾ। ਅਸੀਂ ਮਤਲਬ ਉਹ ਜਿਹੜਾ ਸਾਡੇ ਇੱਕ ਵੱਖਰੀ ਕੌਮ ਦਾ ਸਾਡਾ ਇੱਕ ਵੱਖਰਾ ਕਨਸੈਪਟ ਆ, ਸਾਨੂੰ ਇੱਕ ਸਿਧਾਂਤ ਦਿੱਤਾ ਹੋਇਆ ਸੀਗਾ, ਕਿਉਂਕਿ ਅਸੀਂ ਸ਼ਬਦ ਗੁਰੂ ਮੰਨਦੇ ਹਾਂ। ਮਤਲਬ ਮੂਰਤੀ ਪੂਜਾ ਦਾ ਬਿਲਕੁਲ ਹੀ ਖੰਡਨ ਕਰਿਆ ਗੁਰੂ ਸਾਹਿਬ ਨੇ, ਸਪਸ਼ਟ ਰੂਪਾਂ ਦੇ ਵਿੱਚ ਸਾਨੂੰ ਕਿਹਾ ਵੀ ਮੂਰਤੀ ਪੂਜਾ ਜਿਹੜਾ ਮਤਲਬ ਉਹਨੂੰ ਪੂਰੀ ਤਰ੍ਹਾਂ ਖੰਡਨ ਕਰਦੇ ਹੋਏ ਕਿਹਾ ਵੀ ਉਹਦੇ ਨਾਲ ਕੁਝ ਨਹੀਂ ਮਿਲਣ ਵਾਲਾ ਹੈਗਾ, ਪੱਥਰ ਪੂਜਣ ਦੀ ਗੱਲ ਆ ਜਾਂ ਹੋਰ ਹੈ, ਉਹ ਤੋਂ ਪੂਰੀ ਤਰ੍ਹਾਂ ਸਾਨੂੰ ਇੱਕ ਤਰ੍ਹਾਂ ਦੇ ਨਾਲ ਬੁੱਤ ਸਿਕਨ, ਮਤਲਬ ਗੁਰੂ ਸਾਹਿਬ ਨੇ ਵੀ ਲਿਖਿਆ ਵੀ ਅਸੀਂ ਵੀ ਉਸ ਤਰ੍ਹਾਂ ਦੇ ਆ ਵੀ ਅਸੀਂ ਬੁੱਤਾਂ ਦੀ ਪੂਜਾ ਨਹੀਂ ਕਰਨੀ ਹੈਗੀ। ਇਹ ਇਸ ਕਨਸੈਪਟ ਨੂੰ ਅਸੀਂ ਉਸ ਦਿਨ ਹੀ ਮੈਨੂੰ ਲੱਗਦਾ ਭੁੱਲ ਗਏ ਜਦੋਂ ਅਸੀਂ ਤਸਵੀਰਾਂ ਬਣਾ ਲਈਆਂ ਗੁਰੂ ਸਾਹਿਬ ਦੀਆਂ, ਤੇ ਉਹ ਹੌਲੀ ਹੌਲੀ ਗੱਲ ਚੱਲਦੀ ਅੱਗੇ ਤੁਰੀ ਆਈ ਆ। ਹੁਣ ਜੇ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਇਸਲਾਮ ਧਰਮ ਆ, ਉਹ ਅੱਜ ਵੀ ਉੱਥੇ ਖੜਾ ਹੈ, ਉਹਨਾਂ ਦੇ ਮਤਲਬ ਅੱਜ ਤੱਕ ਮੁਹੰਮਦ ਸਾਹਿਬ ਦਾ ਕਿਸੇ ਨੇ ਮਤਲਬ ਤਸਵੀਰ ਤੱਕ ਨਹੀਂ ਉਹਨਾਂ ਦੀ ਕਿਤੇ ਸਾਨੂੰ ਦੇਖਣ ਨੂੰ ਮਿਲਦੀ ਹੈਗੀ, ਤੇ ਜੇ ਉਹਨਾਂ ਦੇ ਕਿਸੇ ਵੀ ਤਸਵੀਰ ਲੱਗੀ ਹੋਊ ਤਾਂ ਉਹ ਮੱਕਾ ਜਾਂ ਮਦੀਨਾ ਦੀ ਜਾਂ ਕਿਸੇ ਉਹਨਾਂ ਦੇ ਹਨਾ ਉਹਦੇ ਪਵਿੱਤਰ ਸਥਾਨਾਂ ਦੀ ਹੁੰਦੀ ਹੈਗੀ। ਪਰ ਸਾਡੇ ਅਸੀਂ ਪਤਾ ਨਹੀਂ ਕਿਉਂ, ਮਤਲਬ ਕਮਾਲ ਦੀ ਗੱਲ ਇਹ ਹੈ ਵੀ ਬਾਕੀ ਧਰਮ ਲਾ ਲਓ ਤੁਸੀਂ, ਕਦੇ ਵੀ ਕਿਸੇ ਧਰਮ ਦੇ ਵਿੱਚ ਕੋਈ ਸਹਿਜਧਾਰੀ ਹੁੰਦੇ ਆ? ਤੁਸੀਂ ਮੈਨੂੰ ਇਹ ਦੱਸੋ, ਬੜਾ ਇਸ ਤਰ੍ਹਾਂ ਦੀ ਰਲਗੱਡ ਕਿਵੇਂ ਕੀਤਾ ਗਿਆ ਸਾਨੂੰ ਵੀ ਕਦੇ ਤੁਸੀਂ ਸੁਣਿਆ ਵੀ ਕੋਈ ਇਹ ਸਹਿਜਧਾਰੀ ਮੁਸਲਮਾਨ ਆ, ਇਹ ਸਹਿਜਧਾਰੀ ਈਸਾਈ ਆ, ਇਹ ਸਹਿਜਧਾਰੀ ਹਿੰਦੂ ਆ, ਸਿੱਖ ਹੀ ਸਹਿਜਧਾਰੀ ਕਿਉਂ? ਮਤਲਬ ਅੱਧਾ ਕੁ ਸਿੱਖ ਅੱਧਾ ਕੁ ਨਾ, ਇਹੀ ਮਤਲਬ ਹੋ ਗਿਆ ਨਾ ਸਹਿਜਧਾਰੀ ਦਾ ਮਤਲਬ ਪੂਰਾ ਸਿੱਖ ਨਹੀਂ, ਅੱਧ ਪਚੱਧਾ ਜਿਹਾ ਹੋ ਗਿਆ ਕੰਮ, ਹਨਾ ਜੀ। ਅੱਧ ਪਚੱਧਾ ਜਿਹਾ ਹੋਰ ਕਿਸੇ ਧਰਮ 'ਚ ਹੈਗਾ ਇਹ ਕਨਸੈਪਟ ਨਹੀਂ ਹੈ, ਤੇ ਸਾਡੇ 'ਚ ਕਿਉਂ? ਕਿਉਂਕਿ ਸਾਨੂੰ ਇਸ ਪਾਸੇ ਵੱਲ ਧੱਕਣ ਦੀ ਇੱਕ ਕੋਸ਼ਿਸ਼ ਸੀ ਜਿਹੜੀ, ਉਹਦੇ 'ਚ ਪੂਰੀ ਤਰ੍ਹਾਂ ਕਾਮਯਾਬ ਹੋ ਗਿਆ। ਜਿਹੜਾ ਵਿਪਰ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਵਿਪਰਵਾਦੀ ਸੋਚ ਜਿਹੜੀ ਸਾਡੇ ਖਿਲਾਫ ਇੱਕ ਚੱਲਦੀ ਤੁਰੀ ਆ ਰਹੀ ਸੀ, ਉਹ ਇਹਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋ ਗਈ। ਅਸੀਂ ਉਹਦੇ ਉਸ ਮਤਲਬ ਜਿਹੜਾ ਉਹਦੀ ਇੱਕ ਚਾਲ ਸੀ ਉਹਦੇ ਵਿੱਚ ਆ ਕੇ ਅਸੀਂ ਤਸਵੀਰਾਂ ਤੋਂ ਹੌਲੀ ਹੌਲੀ ਹੁਣ ਫਿਲਮਾਂ ਤੱਕ ਆ ਗਏ, ਕਿਉਂਕਿ ਉਹ ਮੰਨਿਆ ਹਰ ਅੱਡੋ ਅੱਡੀ ਧਰਮ ਨੇ। ਹੁਣ ਹਿੰਦੂ ਧਰਮ ਦੇ ਵਿੱਚ ਮੁਬਾਰਕ ਹੈ ਕਿ ਉਹ ਮਤਲਬ ਰਮਾਇਣ ਵੀ ਬਣੀ ਹੈ, ਮਹਾਭਾਰਤ ਵੀ ਬਣੀ ਹੈ, ਉਹਦੇ ਪਾਤਰ ਵੀ ਬਣੇ ਨੇ ਜਿਹੜੇ ਉਹਨਾਂ ਦੇ ਮਹਾਂਪੁਰਸ਼ ਨੇ, ਹਿੰਦੂ ਧਰਮ ਦੇ ਭਗਵਾਨ ਨੇ, ਪੂਜਣਯੋਗ ਨੇਗੇ, ਉਹਨਾਂ ਦੀਆਂ ਮਤਲਬ ਉਹਨਾਂ ਦੇ ਰੋਲ ਵੀ ਕਰਦੇ ਨੇ ਲੋਕ ਰਾਮਲੀਲਾ ਦੇ ਵਿੱਚ ਜਾਂ ਹੋਰ ਅਸੀਂ ਦੇਖਦੇ ਹਾਂ ਕਿ ਹੋਰ ਉਸ ਤਰ੍ਹਾਂ ਦੀਆਂ ਹੁੰਦੀਆਂ ਨੇਗੀਆਂ, ਹਨਾ। ਤੇ ਪਰ ਸਾਡਾ ਜਿਹੜਾ ਧਰਮ ਸੀ ਉਹ ਇੱਕ ਤਰ੍ਹਾਂ ਨਾਲ ਇਸ ਗੱਲ ਨੂੰ ਪੂਰੀ ਤਰ੍ਹਾਂ ਮਤਲਬ ਰੋਕਦਾ ਸੀਗਾ, ਮਨਾਹੀ ਕਰਦਾ ਸੀਗਾ। ਪਰ ਅਸੀਂ ਪਤਾ ਨਹੀਂ ਕਿੱਥੋਂ ਆ ਕੇ ਇਸ ਪਾਸੇ ਵੱਲ ਤੁਰੇ। ਇਹਦਾ ਰੌਲਾ ਉਸ ਸਮੇਂ ਤੋਂ ਪਿਆ ਇਹਨਾਂ ਫਿਲਮਾਂ ਦਾ ਜਦੋਂ
ਚਾਰ ਸਾਹਿਬਜ਼ਾਦੇ।
ਨਹੀਂ ਜੀ ਨਹੀਂ, ਜਦੋਂ ਉਹ ਬਣੀ ਸੀਗੀ, ਦਾਰਾ ਸਿੰਘ ਨੇ ਫਿਲਮ ਬਣਾਈ ਸੀ 1.25 ਲੱਖ ਸੇ ਕਰੜਾਉ, ਨਿਹੰਗ ਸਿੰਘਾਂ ਦਾ ਕਿਰਦਾਰ ਸੀ ਉਹਦੇ ਵਿੱਚ, ਹਾਲਾਂਕਿ ਕੋਈ ਇਸ ਤਰ੍ਹਾਂ ਦੀ ਬਹੁਤਾ ਨਹੀਂ ਸੀਗਾ ਤੇ ਪਰ ਉਹ ਉਸ ਸਮੇਂ ਤੋਂ ਜਿਹੜਾ ਰੌਲਾ ਇਹ ਪੈਂਦਾ, ਉਸ ਸਮੇਂ ਵੀ ਰੌਲਾ ਪਿਆ ਸੀਗਾ।
ਠੀਕ ਹੈ।
ਨਿਹੰਗਾਂ ਨੇ ਸਕਰੀਨਾਂ ਸਕਰੂਨਾਂ ਪਾੜਤੀਆਂ ਸੀਗੀਆਂ ਵੀ ਇਸ ਤਰ੍ਹਾਂ ਸੀ। ਉਸ ਸਮੇਂ ਵੀ ਕਾਫੀ ਵਿਵਾਦ ਹੋਇਆ ਸੀ, ਵਿਰੋਧ ਹੋਇਆ ਸੀਗਾ।
ਵਿਰੋਧ ਕੀਤਾ ਮਤਲਬ ਉਦੋਂ,
ਪਰ ਉਹ ਹੌਲੀ ਹੌਲੀ ਗੱਲ ਟਿਕ ਗਈ। ਬਾਅਦ ਦੇ ਵਿੱਚ ਉਹੀ ਫਿਲਮ ਆ ਜਿਹੜੀ ਗੁਰਦੁਆਰਿਆਂ ਦੇ ਵਿੱਚ ਦਿਖਾਈ ਜਾਣ ਲੱਗ ਗਈ, ਉਹਨੂੰ ਉਸ ਤਰ੍ਹਾਂ ਪ੍ਰਚਾਰ ਹੋਣ ਲੱਗ ਗਿਆ, ਸ਼੍ਰੋਮਣੀ ਕਮੇਟੀ ਜਾਂ ਹੋਰ ਇਸੇ ਤਰ੍ਹਾਂ ਹੀ।
ਮਤਲਬ ਖੁੱਲ੍ਹ ਮਿਲਣੀ ਸ਼ੁਰੂ ਹੋ ਗਈ ਉਸ ਵੇਲੇ
ਮਤਲਬ ਉਦੋਂ ਹੌਲੀ ਹੌਲੀ ਫੇਰ ਸਮਾਂ ਉਹ ਫਿਲਮਾਂ ਦਾ ਸਮਾਂ ਜਿਹੜਾ ਸੀਗਾ ਉਹ ਸਮਾਂ ਚੱਲਦਾ ਰਿਹਾ। ਪਰ ਉਦੋਂ ਬਾਅਦ ਜਿਸ ਤਰ੍ਹਾਂ ਦੀ ਹੈ ਐਮੀਨੇਸ਼ਨ ਆ ਗਿਆ ਹੁਣ ਜਦੋਂ ਦਾ, ਉਦੋਂ ਬਾਅਦ ਮਤਲਬ ਸਾਡੇ ਲੋਕਾਂ ਨੂੰ ਇਸ ਤਰ੍ਹਾਂ ਦੀ ਸੋਚ ਇੱਕ ਪਤਾ ਨਹੀਂ ਕਿੱਥੋਂ ਪੈਦਾ ਹੋ ਗਈ ਕਿ ਮਤਲਬ ਜਿਵੇਂ ਛੋਟਾ ਭੀਮ ਜਾਂ ਮਤਲਬ ਉਹ ਕਾਰਟੂਨ ਆਉਂਦੇ ਆ ਵੀ ਉਹ ਉਹਦੇ ਨਾਲ ਹੀ ਬੱਚੇ ਮੋਟਿਵ ਹੋਣਗੇ, ਸਾਡੇ ਬੱਚਿਆਂ ਨੂੰ ਉਹਦੇ ਨਾਲ ਅਸੀਂ ਬਾਹਲਾ ਛੇਤੀ ਪ੍ਰਚਾਰ ਕਰ ਸਕਾਂਗੇ, ਹੈ ਨਾ, ਉਹ ਬੱਚੇ, ਹੈ ਨਾ।
ਕਾਰਟੂਨ ਵਾਲੀਆਂ ਚੀਜ਼ਾਂ। ਕਨੈਕਟ ਹੁੰਦਾ।
ਹਾਲਾਂਕਿ ਮੇਰੇ ਯਾਦ ਆਉਂਦਾ ਇੱਕ ਸਾਖੀ ਆਉਂਦੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿੱਖਾਂ ਨੇ ਕਿਤੇ ਪੁੱਛਿਆ ਇੱਕ ਦਿਨ ਬੈਠਿਆਂ ਨੇ ਕਿ ਗੁਰੂ ਸਾਹਿਬ, ਸਿੱਖੀ ਦੇ ਪ੍ਰਚਾਰ ਦਾ ਕੀ ਸਿਸਟਮ ਕਰਨਾ ਪਊ ਆਪਾਂ ਨੂੰ, ਵੀ ਸਿੱਖੀ ਦਾ ਪ੍ਰਚਾਰ ਅੱਗੇ ਕਿਵੇਂ ਹੋਵੇ, ਇਹਦੇ ਲਈ ਆਪਾਂ ਨੂੰ ਕਿਹੜੀ ਵਿਧੀ ਅਪਣਾਉਣੀ ਚਾਹੀਦੀ ਹੈ? ਤੇ ਗੁਰੂ ਸਾਹਿਬ ਕਹਿੰਦੇ, ਭਾਈ ਸਿੱਖ ਦਾ ਜੀਵਨ ਹੀ ਪ੍ਰਚਾਰ ਹੈ। ਮੈਂ ਸਿੱਖ ਹੀ ਇਹੋ ਜਿਹਾ ਬਣਾਤਾ ਵੀ ਉਹਨੂੰ ਦੇਖ ਕੇ ਹਰੇਕ ਬੰਦਾ ਕਹੂਗਾ ਵੀ ਜਦੋਂ ਤੁਸੀਂ ਆਪਦੀ ਰਹਿਤ ਮਰਜ਼ਾਦਾ 'ਚ ਰਹੋਗੇ, ਯਾਰ ਵੀ ਇਹਦੇ ਵਰਗਾ ਬਣਨਾ ਚਾਹੀਦਾ, ਵੀ ਪੂਰਨ ਇਨਸਾਨ ਬਣਾ ਚੱਲਿਆ ਮੈਂ ਤੁਹਾਨੂੰ।
ਹੂੰ
ਜੇ ਤੁਸੀਂ ਆਪਣੇ ਉਸ ਗੱਲ ਦੇ ਵਿੱਚ ਪੂਰੇ ਰਹੋਗੇ ਤਾਂ ਤੁਹਾਨੂੰ ਦੇ ਪ੍ਰਚਾਰ ਕਰਨ ਦੀ ਲੋੜ ਨਹੀਂ, ਲੋਕ ਤਾਂ ਤੁਹਾਨੂੰ ਦੇਖ ਕੇ ਬਣਨਗੇ, ਤੁਹਾਡੇ ਵਰਗਾ ਬਣਨਾ ਚਾਹਣਗੇ, ਹਨਾ।
ਹੂੰ
ਇਹ ਮਤਲਬ ਅਸੀਂ ਹੁਣ ਇਹ ਸੋਚ ਰਹੇ ਹਾਂ ਵੀ ਖਮਨੀ ਉਹ ਲੱਭਣ ਲੱਗੇ ਵੀ ਉਹ ਛੋਟਾ ਭੀਮ ਜਾਂ ਉਹ ਉਸ ਪਾਸੇ ਜਿਹੜੇ ਕਾਰਟੂਨ ਆਉਂਦੇ ਨੇਗੇ, ਉਸ ਤਰ੍ਹਾਂ ਹੀ ਸਾਡੇ ਬੱਚਿਆਂ ਨੂੰ ਬਰਾਬਰੀ ਨਾਲ ਅਸੀਂ ਸਿੱਖੀ ਨੂੰ ਉਸ ਤਰ੍ਹਾਂ ਜੋੜ ਸਕਾਂਗੇ।
ਉਹਨਾਂ ਦੀ ਬਰਾਬਰੀ ਕਰਕੇ ਵੀ ਅਸੀਂ ਦੱਸਾਂਗੇ।
ਫਿਰ ਹੁਣ ਉਹ ਤੋਂ ਬਾਅਦ ਚਾਰ ਸਾਹਿਬਜ਼ਾਦੇ ਜਦੋਂ ਫਿਲਮ ਬਣਦੀ ਆ, ਉਹਦਾ ਤਾਂ ਅਸੀਂ ਪ੍ਰਚਾਰ ਕਰਿਆ ਜੀ, ਸਾਡੇ ਲੋਕਾਂ ਨੇ ਘਰਾਂ 'ਚ ਦਿਖਾਇਆ, ਉਦੋਂ ਵਿਰੋਧ ਹੋਣਾ ਚਾਹੀਦਾ ਸੀ। ਜਿਵੇਂ ਉਹ ਜਿਹੜੀ ਨਾਨਕ ਸਾਹਿਬ ਫਕੀਰ ਫਿਲਮ ਦਾ ਵਿਰੋਧ ਹੋਇਆ ਬਾਅਦ 'ਚ ਆ ਕੇ, ਉਹਦਾ ਕਾਫੀ ਵਿਰੋਧ ਹੋਇਆਗਾ।
ਹੂੰ ਹੂੰ ਪਰ ਚਾਰ ਸਾਹਿਬਜ਼ਾਦੇ ਜਦੋਂ ਫਿਲਮ ਆਈ ਸੀ, ਬੜਾ ਪ੍ਰਚਾਰ, ਭਾਵੇਂ ਉਹ ਗੁਰੂ ਘਰਾਂ ਦੇ ਵਿੱਚ ਹੋਵੇ ਜਾਂ ਪਿੰਡਾਂ ਦੇ ਵਿੱਚ, ਬਾਕੀ ਜਿਹੜੀਆਂ ਧਾਰਮਿਕ ਸਥਾਨ ਨੇ ਜਾਂ ਸੱਥਾਂ ਨੇ, ਉਹਨਾਂ ਦੇ ਵਿੱਚ ਘਰਾਂ ਦੇ ਵਿੱਚ ਜਾ ਕੇ ਕੀਤਾ ਗਿਆ।
ਜੀ ਜੀ
ਸਾਰੇ ਜਿਹੜਾ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਗਈਆਂ, ਫਿਲਮ ਇਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ ਉਹਦਾ ਜਿਵੇਂ ਪਤਾ ਨਹੀਂ ਕੋਈ ਬਹੁਤ ਵੱਡਾ ਇਤਿਹਾਸ ਸਿਰਜ ਦਿੱਤਾ ਫਿਲਮ ਨੇ ਤਾਂ।
ਜੀ ਜੀ ਹਾਂ ਬਿਲਕੁਲ ਜੀ, ਉਹਨੂੰ ਬੜਾ ਵੱਡਾ ਮਤਲਬ ਇਸ ਤਰ੍ਹਾਂ ਦਿਖਾਇਆ ਗਿਆ, ਲੋਕਾਂ ਦੇ ਵਿੱਚ ਇਹ ਗੱਲ ਲਿਆਂਦੀ ਵੀ ਇਹਦੇ ਨਾਲ ਨਹੀਂ ਤਾਂ ਸਿੱਖੀ ਸ਼ਾਇਦ ਖਤਮ ਹੋ ਜਾਣੀ ਸੀਗੀ, ਜੇ ਫਿਲਮ ਨਾ ਆਉਂਦੀ ਇਹਦੇ ਨਹੀਂ ਬਚੀ ਆ ਸਿੱਖੀ।
ਹੂੰ ਹੂੰ
ਇੱਥੋਂ ਤੱਕ ਪ੍ਰਚਾਰ ਹੋ ਗਿਆ ਵੀ ਸਾਡੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਸੀਗਾ।
ਹੂੰ
ਨਹੀਂ, ਹਾਲਾਂਕਿ ਜਿਹੜਾ ਸਾਡਾ ਮਤਲਬ ਕਨਸੈਪਟ ਸੀ ਉਹ ਤਾਂ ਉਹ ਸੀਗਾ ਜਿਹੜੀਆਂ ਦਾਦੀਆਂ ਨਾਨੀਆਂ ਘਰਾਂ ਦੇ ਵਿੱਚ ਸਾਡੇ ਮਤਲਬ ਸਾਖੀਆਂ ਸੁਣਾਉਂਦੀਆਂ ਸੀਗੀਆਂ, ਹਾਂ, ਉਹ ਜਿਹੜੇ ਦਿਨ ਹੁੰਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਉਹ ਪੰਦਰਵਾੜਾ ਹੈਗਾ ਜਿਹੜਾ, ਉਹ ਅਸੀਂ ਘਰਾਂ ਦੇ ਵਿੱਚ ਜਦੋਂ ਮਨਾਉਂਦੇ ਸੀ ਤਾਂ ਉਹਦੇ ਨਾਲ ਜੁੜਦੇ ਸੀਗੇ, ਮਤਲਬ ਬੱਚੇ ਜਿਹੜੇ ਸਾਡੇ ਉਸ ਪਾਸੇ ਵੱਲ ਤੁਰਦੇ ਸੀ।
ਸਾਖੀਆਂ ਸੁਣਾਉਂਦੇ, ਬਾਤਾਂ। ਹੂੰ ਹੂੰ
ਤੇ ਫਿਰ ਉਹ ਗੱਲ ਜਿਵੇਂ ਹੁਣ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਵੀ ਜਦੋਂ ਤਸਵੀਰਾਂ ਤੋਂ ਫਿਰ ਉਹ ਤਸਵੀਰਾਂ ਬੋਲਣ ਲੱਗ ਗਈਆਂ ਜੀ। ਹੁਣ ਅਸਲ ਪਹਿਲਾਂ ਅਸੀਂ ਤਸਵੀਰਾਂ ਨੂੰ ਮਾਨਤਾ ਦਿੱਤੀ, ਹੁਣ ਬੋਲਦੀਆਂ ਤਸਵੀਰਾਂ ਹੋ ਗਈਆਂ ਗਾਹਾਂ, ਉਹ ਹੌਲੀ ਹੌਲੀ ਗਾਹਾਂ ਅੱਗੇ ਗੱਲ ਵਧ ਰਹੀ।
ਹੂੰ ਜਿਵੇਂ ਬੱਚਾ ਹੌਲੀ ਹੌਲੀ ਵੱਡਾ ਹੋ ਕੇ ਬੋਲਣਾ ਸ਼ੁਰੂ ਕਰਦਾ, ਤਾਂ ਉਹ ਬਚਪਨ ਸੀ ਜਿਹੜੀ ਫਿਲਮ ਤੁਸੀਂ ਦੱਸੀ ਆ ਚਾਰ ਸਾਹਿਬਜ਼ਾਦੇ।
ਹਾਂ ਦੇਖੋ, ਮਤਲਬ ਕਮਾਲ ਹੈ, ਤੁਸੀਂ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਜਾਂ ਸਾਹਿਬਜ਼ਾਦਿਆਂ ਦੀ ਤਸਵੀਰ ਇੰਟਰਨੈਟ 'ਤੇ ਜਾਂ ਕਿਤੋਂ ਸਰਚ ਕਰਦੇ ਹੋ ਤੁਸੀਂ, ਗੂਗਲ ਤੋਂ ਸਰਚ ਕਰਦੇ ਹੋ, ਕਿਤੋਂ ਵੀ ਸਰਚ ਕਰਦੇ ਹੋ, ਤਾਂ ਤੁਹਾਨੂੰ ਉਹੀ ਜਿਹੜੇ ਚਾਰ ਸਾਹਿਬਜ਼ਾਦਿਆਂ ਦੇ ਵਿੱਚ ਕਿਰਦਾਰ ਵਾਲੀਆਂ ਫੋਟੋਆਂ ਉਹ ਨਿਕਲ ਕੇ ਸਾਹਮਣੇ ਆ ਜਾਂਦੀਆਂ ਨੇ। ਉਹਨਾਂ ਨੇ ਇੱਕ ਰੂਪ ਦੇਤਾ ਜੀ ਉਹਨੂੰ, ਉਹ ਮਤਲਬ ਰੂਪ ਦੇਤਾ ਉਹਨਾਂ ਨੇ ਉਸ ਤਰ੍ਹਾਂ ਦਾ, ਹੈ ਨਾ। ਤੋ ਇਹ
ਆਪਾਂ ਵੀ ਉਹ ਚੀਜ਼ਾਂ ਨੂੰ ਮੰਨ ਲਿਆ ਵੀ ਇਹੀ ਹੈ।
ਹਾਂ, ਆਪਾਂ ਵੀ ਇਹੀ ਮੰਨ ਲਿਆ। ਬਹੁਤ ਸਾਰੇ ਪੋਸਟਰ ਛਪਦੇ ਆ, ਉਹਦੇ 'ਤੇ ਆਪਾਂ ਉਹੀ ਫੋਟੋ ਚੱਕ ਚੱਕ ਫੋਟੋਆਂ ਲਾਈ ਜਾਂਦੇ ਆ, ਉਹੀ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਲੱਗਣ ਲੱਗ ਗਈਆਂ, ਉਹੀ ਮਾਤਾ ਗੁਜਰੀ ਦੀਆਂ ਫੋਟੋਆਂ ਲੱਗਣ ਲੱਗ ਗਈਆਂ ਸੀ, ਉੱਥੋਂ ਹੀ ਚੱਕ ਕੇ ਅਸੀਂ ਗਾਹਾਂ ਉਹਨੂੰ ਅੱਗੇ ਵਧਾ ਲਿਆ ਗਾ। ਮਤਲਬ ਇਹਦੇ 'ਚ ਇੱਕ ਜਿਸ ਤਰ੍ਹਾਂ ਹੁਣ ਜਥੇਦਾਰ ਨੇ ਆਪਣੇ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਮਤਲਬ ਇੱਕ ਸਟਰੋਂਗ ਫੈਸਲਾ ਲਿਆ ਗਾ ਇੱਕ ਹਾਂ, ਹੁਣ ਸ਼ਬਦਾਵਲੀ ਜਿਹੜੀ ਵਰਤੀ ਹੈ ਕਿ ਉਹ ਬਿਲਕੁਲ ਦਰੁਸਤ ਹੈ ਕਿ ਇਸੇ ਸ਼ਬਦਾਵਲੀ ਨਾਲ ਹੀ ਰੋਕਣਾ ਇਹ ਕੰਮ, ਇਹਨੂੰ ਰੋਕਣਾ ਮਤਲਬ ਜੇ ਤੁਸੀਂ ਕਹੋਗੇ ਤਾਂ ਅੱਜ ਕਿਸੇ ਚੀਜ਼ ਦੀ ਤੁਸੀਂ ਲੈ ਲਓ, ਕੱਲ੍ਹ ਨੂੰ ਅਦਾਲਤ ਚਲਾ ਜਾਂਦਾ, ਅਦਾਲਤ ਆ ਜਿਹੜੀ ਉਹ ਫਿਰ ਉਹ 'ਤੇ ਸਟੇ ਦੇ ਦਿੰਦੀ ਆ, ਫਿਰ ਕੰਮ ਲਮਕ ਗਿਆ ਗਾਹਾਂ ਦੀ ਗਾਹਾਂ।
ਕੁਲਦੀਪ ਸਿੰਘ ਗੜਗੱਜ Dhruv Rathee ਨੂੰ ਜਿਵੇਂ ਉਹਨਾਂ ਨੇ ਸ਼ਬਦਾਵਲੀ ਵਰਤੀ,
ਉਹਦੇ ਲਈ ਬੜੇ ਰਾਹ ਨੇਗੇ ਇਸ ਗੱਲ ਲਈ। ਉਹ ਹੁਣ ਉਹਦੇ ਬਹੁਤ ਸਾਰੇ ਪ੍ਰਚਾਰਕ ਵੀ ਨੇ। ਹੁਣ ਇੱਕ ਹੋਰ ਇੱਥੇ ਜਿਹੜੀ ਗੱਲ ਮੈਂ ਉਹ ਕਹਿਣੀ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਵੀ, ਇਹ ਖਾਸ ਕਰਕੇ ਗੱਲ ਕਹਿਣੀ ਚਾਹੂੰਗਾ ਵੀ ਜਿਹੜਾ Dhruv Rathee ਹੈ, ਉਹਦੀਆਂ ਜਿਹੜੀਆਂ ਪਿਛਲੀ ਕਾਰਗੁਜ਼ਾਰੀ ਹੈ ਉਹ ਇਸ ਤਰ੍ਹਾਂ ਦੀ ਹੈ ਕਿ ਉਹਨੂੰ ਲੋਕਾਂ ਨੂੰ ਲੱਗਦਾ ਕਿ ਇਹ bjp ਦੇ ਖਿਲਾਫ ਹੈ, ਇਹ ਸਰਕਾਰ ਦੇ ਬੜੇ ਪਰਦੇ ਖੋਲ੍ਹਦਾ ਗਾ ਸਰ, ਕਿਉਂਕਿ ਉਹਨੇ ਵਾਕਈ ਉਹਦਾ ਕੰਮ ਬਹੁਤ ਵਧੀਆ ਕੰਮ ਆ ਉਹਦਾ ਉਸ ਫੀਲਡ ਦੇ ਵਿੱਚ, ਜਿਹੜੇ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ ਹੈ ਐਜ ਏ ਪੱਤਰਕਾਰ, ਉਹਦਾ ਕੰਮ ਸਲਾਹੁਣਯੋਗ ਹੈ, ਉਹਦੀ ਅਸੀਂ ਵੀ ਪ੍ਰਸ਼ੰਸਾ ਕਰਦੇ ਹਾਂ ਵੀ ਜਿਸ ਤਰ੍ਹਾਂ ਦੀਆਂ ਉਹਨੇ ਬਹੁਤ ਸਾਰੇ ਮਤਲਬ ਐਪੀਸੋਡ ਬਣਾਏ, ਬਹੁਤ ਸਾਰੀਆਂ ਗੱਲਾਂ ਕੱਢ ਕੇ ਲਿਆਇਆ, ਬਹੁਤ ਲੋਕ ਉਹਨਾਂ ਨੂੰ ਸੁਣਦੇ ਆ ਬੜੀ ਵੱਡੀ ਪੱਧਰ 'ਤੇ।
ਹਾਂ,
ਹੁਣ ਸਾਡੇ ਬੰਦੇ ਬਹੁਤ ਸਾਰੇ ਇਹ ਰੌਲਾ ਪਾ ਰਹੇ ਆ ਵੀ ਦੇਖੋ ਜੀ ਸਿੱਖਾਂ bjp ਨਾ ਸਿੱਖਾਂ ਨੂੰ ਮੂਹਰੇ ਲਾ ਕੇ ਮਤਲਬ ਉਹਨੂੰ ਪਾ ਲੇ। ਉਹ ਭਾਈ ਸਾਹਿਬ ਤਾਂ ਉਹਨੂੰ ਵੀ ਇਹ ਇੰਨੀ ਕੁ ਆਉਂਦਾ ਵੀ ਉਹ ਇਤਿਹਾਸਕਾਰ ਨਾ ਬਣੇ, ਇੱਕ ਪੱਤਰਕਾਰ ਆ ਤਾਂ ਪੱਤਰਕਾਰ ਹੀ ਰਹੇ, ਉਹ ਇਤਿਹਾਸਕਾਰ ਬਣਨ ਦੀ ਕੋਸ਼ਿਸ਼ ਨਾ ਕਰੇ।
ਦੋਵਾਂ ਚੀਜ਼ਾਂ 'ਚ ਬਹੁਤ ਫਰਕ ਹੈ।
ਬਾਕੀ ਇਤਿਹਾਸਕਾਰ ਵੀ ਸਿੱਖ ਇਤਿਹਾਸ ਨੂੰ ਛੇੜਨਾ ਇਹਦਾ ਬਹੁਤ ਮਤਲਬ ਸੰਵੇਦਨਸ਼ੀਲ ਕੰਮ ਆ। ਸਿੱਖ ਇਤਿਹਾਸ ਬਾਰੇ ਲਿਖਣਾ, ਸਿੱਖ ਇਤਿਹਾਸ ਬਾਰੇ ਕੋਈ ਗੱਲ ਕਰਨੀ, ਉਹਦੇ ਲਈ ਬਹੁਤ ਕੁਝ ਸਾਨੂੰ ਪੜ੍ਹਨਾ ਪੈਣਾ, ਬਹੁਤ ਕੁਝ ਸਾਨੂੰ ਵਾਚਣਾ ਪੈਣਾ। ਇਹ ਨਹੀਂ ਦੋ ਗੱਲਾਂ ਚਾਰ ਗੱਲਾਂ ਚਾਰ ਕਿਤਾਬਾਂ ਪੜ੍ਹ ਕੇ ਕੋਈ ਇਤਿਹਾਸਕਾਰ ਨਹੀਂ ਬਣ ਜਾਂਦਾ ਹੈਗਾ। ਸੋ ਇਤਿਹਾਸ ਵਾਲੇ ਪਾਸੇ ਜਿਹੜਾ ਉਹ ਵੀ ਗਲਤ ਪੰਗਾ ਲੈ ਰਿਹਾ ਅਸਲ ਦੇ ਵਿੱਚ ਜੇ ਆਪਾਂ ਕਹਿ ਦਈਏ, ਤਾਂ ਉਹਨੂੰ ਵੀ ਇਹ ਤੋਂ ਗੁਰੇਜ਼ ਕਰਨਾ ਚਾਹੀਦਾ। ਉਹ ਆਪਦੇ ਉੱਥੇ ਹੀ ਠੀਕ ਹਾਂ ਫੀਲਡ ਹੈ, ਉੱਥੇ ਹੀ ਰਹੇ।
ਜਿਹੜਾ ਫੀਲਡ ਹੈ ਮਤਲਬ ਉਹ 'ਚ ਹੀ ਰਹਿਣਾ ਚਾਹੀਦਾ।
ਅਤੇ ਉਹ ਮੇਰਾ ਇੱਕ ਮਿੱਤਰ ਸੀਗਾ ਆਪਣੇ ਪੱਤਰਕਾਰ ਖੇਤਰ ਦੇ ਵਿੱਚ ਹੀ, ਆਪਣੇ ਆਪਣੇ ਖੇਤਰ ਦਾ ਹੀ ਬੰਦਾ, ਉਹ ਇੱਥੋਂ ਦਾ ਹੀ ਬਰਨਾਲੇ ਦਾ ਹੀ ਹੈ।
ਅੱਛਾ, ਹਾਂ
ਉਹ ਗੀਤ ਗੂਤ ਲਿਖਦਾ ਹੁੰਦਾ ਕਾਫੀ ਜ਼ਿਆਦਾ, ਅਤੇ ਉਹਨੇ ਇੱਕ ਮਾਤਾ ਦੀਆਂ ਭੇਟਾਂ ਦੀ ਕੈਸਟ ਕੱਢੀ।
ਹਾਂ
ਮੈਂ ਉਹਨੂੰ ਕਿਹਾ, ਮੈਂ ਆਹ ਵੀ ਲਿਖ ਲੈਂਦਾ ਯਾਰ, ਤੂੰ ਤਾਂ ਕਮਾਲ ਕਰੀ ਪਈ ਆ, ਹੈ ਨਾ। ਉਹ ਕਹਿੰਦਾ ਜੀ ਇੱਧਰ ਤਾਂ ਠੀਕ ਆ ਕੰਮ ਦਾ, ਸਿੱਖਾਂ ਵਾਲਾ ਔਖਾ, ਕਹਿੰਦਾ ਉੱਥੇ ਕੋਈ ਗਲਤ ਫਲਤ ਲਿਖਿਆ ਜਾਵੇ ਫਿਰ ਕਹਿੰਦਾ ਕੰਮ ਕਸੂਤਾ ਹੋ ਜਾਂਦਾ।
ਹਾਂ
ਸੋ ਇਹ ਗੱਲ ਵਾਕਈ ਉਹਦੀ ਗੱਲ ਦੇ ਵਿੱਚ ਕੋਈ ਦਮ ਸੀਗਾ, ਕਿਉਂਕਿ ਜਿਹੜੀਆਂ ਗੱਲਾਂ ਸੰਵੇਦਨਸ਼ੀਲ ਆ ਉਹਨਾਂ ਨੂੰ ਨਹੀਂ ਟੱਚ ਕਰਨਾ ਚਾਹੀਦਾ, ਜਿਹੜੇ ਬੰਦੇ ਨੂੰ ਨਹੀਂ ਪਤਾ ਹੈਗਾ।
ਹਾਂ
ਹੁਣ ਫਰਜ਼ ਕਰੋ ਆਪਾਂ ਇੱਥੇ ਬੈਠੇ ਹਾਂ, ਆਪਾਂ ਜਿੰਨਾ ਕੁ ਆਪਾਂ ਇਸਲਾਮ ਧਰਮ ਬਾਰੇ ਚਰਚਾ ਕਰਨ ਬੈਠ ਜਾਈਏ ਆਪਾਂ ਨੂੰ ਕੀ ਪਤਾ ਹੈ, ਹਨਾ, ਇਸਲਾਮ ਧਰਮ ਦੀ ਬੁਨਿਆਦ ਕੀ ਹੈ, ਉਹਨਾਂ ਨੇ ਕੀ ਮਾਨਤਾਵਾਂ ਨੇ, ਉਹ ਤਾਂ ਉਹੀ ਲੋਕ ਜਾਣਦੇ ਆ ਨਾ।
ਹਾਂ
ਇਸੇ ਤਰ੍ਹਾਂ ਹੀ ਆਪਾਂ ਕਿਸੇ ਹੋਰ ਧਰਮ ਬਾਰੇ, ਈਸਾਈ ਧਰਮ ਬਾਰੇ ਚਰਚਾ ਕਰਨ ਬੈਠ ਜਾਈਏ ਇੱਥੇ, ਆਪਣੇ ਆਪ ਨੂੰ ਕਹੀਏ, ਜਾਂ ਉਹਨਾਂ ਦਾ ਜਿਹੜਾ ਸਾਡਾ ਫੀਲਡ ਹੀ ਨਹੀਂ ਹੈਗਾ, ਜਿਹੜਾ ਸਾਡਾ ਧਰਮ ਹੀ ਨਹੀਂ, ਜਿਹਦੇ ਨਾਲ ਅਸੀਂ ਰਿਲੇਟਡ ਨਹੀਂ ਹੈਗੇ, ਉਹਦੇ ਲਈ ਪੰਗਾ ਕਿਉਂ ਲੈਣਾ ਜੀ?
ਹਾਂ। ਤੁਹਾਨੂੰ ਲੱਗਦਾ ਕਿ Dhruv Rathee ਨੂੰ ਪਹਿਲਾਂ ਇਹਦੀ ਮਰਿਆਦਾ ਪੜ੍ਹ ਲੈਣੀ ਚਾਹੀਦੀ ਸੀ ਜਾਂ ਫਿਰ ਮਨਜ਼ੂਰੀ ਲੈ ਲੈਣੀ ਚਾਹੀਦੀ ਸੀ SGPC ਦੇ ਕੋਲੋਂ?
ਨਹੀਂ ਦੇਖੋ, ਮਨਜ਼ੂਰੀ ਵਾਲੀ ਗੱਲ ਤਾਂ ਜੀ ਇਹ ਖਤਮ ਕਰਨੀ ਚਾਹੀਦੀ ਹੈ, ਇਸ ਪਾਸੇ ਤਾਂ ਇਹਨੂੰ ਇੱਕ ਰਕਤ ਇਹਨੂੰ ਰੋਕਣਾ ਹੀ ਚਾਹੀਦਾ। ਹੁਣ ਮਨਜ਼ੂਰੀਆਂ ਮਨਜ਼ਾਰੀਆਂ ਲੈ ਕੇ ਤਾਂ ਫੇਰ ਬਣ ਜਾਂਦਾ, ਉਹੀ ਕੁਛ ਆ ਜਾਂਦਾ। ਜੇ ਮਨਜ਼ੂਰੀਆਂ ਲੈ ਕੇ, ਫਰਜ਼ ਕਰੋ ਮਨਜ਼ੂਰੀਆਂ ਲੈ ਕੇ ਬਣਾ ਦਿੰਦਾ, ਫੇਰ ਕੀ? ਫੇਰ ਉਹਦੇ 'ਚ ਇਹਦੇ 'ਚ ਚਾਰ ਸੀਨ ਕੱਟ ਦਿੰਦੇ ਆ, ਜਿਹੜੇ ਇਤਰਾਜ਼ਯੋਗ ਸੀਨ ਆ ਉਹ ਹਟਾ ਦਿੰਦੇ ਆ।
ਕਈ ਵਾਰੀ ਮਨਜ਼ੂਰੀਆਂ ਦੇ ਕੇ ਵੀ ਮੁੱਕਰ ਜਾਂਦੇ ਆ ਐਸਜੀਪੀਸੀ ਵਾਲੇ।
ਕਿਉਂ ਮੁੱਕਰ ਜਾਂਦੇ ਆ? ਬਹੁਤ ਕੁਝ ਬਣਿਆ ਪਿਛਲੇ ਦਿਨਾਂ 'ਚ ਵੀ ਇਹਨੂੰ ਕਿਉਂ ਨਹੀਂ, ਮਤਲਬ ਇਹਨੂੰ ਪੂਰੀ ਤਰ੍ਹਾਂ ਬੈਨ ਕੀਤਾ ਜਾਂਦਾ ਵੀ ਇਸ ਪਾਸੇ ਭਾਈ ਨਹੀਂ ਆਉਣਾ ਤੁਸੀਂ, ਸਾਨੂੰ ਜ਼ਰੂਰਤ ਨਹੀਂ ਹੈਗੀ।
ਜਥੇਦਾਰ ਦਾ ਜਿਵੇਂ ਪਹਿਲਾਂ ਇੱਕ ਕੁਝ ਦਿਨ ਪਹਿਲਾਂ ਹੀ ਪੀਸੀ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਸੇ ਮਸਲੇ ਤੇ ਗੱਲ ਕੀਤੀ ਹੈ ਫਿਲਮਾਂ ਵਾਲੇ ਤੇ, ਕੋਈ ਵੀ ਜਿਹੜਾ ਗੁਰੂ ਸਾਹਿਬ ਦਾ ਜਾਂ ਫਿਰ ਗੁਰੂ ਸਾਹਿਬ ਦੇ ਪਰਿਵਾਰ ਦਾ ਜਾਂ ਸ਼ਹੀਦਾਂ ਦਾ ਰੋਲ ਨਹੀਂ ਕਰ ਸਕਦਾ, ਐਨੀਮੇਸ਼ਨ ਵੀ ਨਹੀਂ ਕਰ ਸਕਦਾ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਵੀ ਆ ਰਹੀਆਂ ਨੇ। ਤੁਹਾਨੂੰ ਲੱਗਦਾ ਕਿ ਇਹਦੇ ਉੱਤੇ ਹੁਣ ਸਖਤੀ ਹੋਊਗੀ ਜਿਸ ਤਰੀਕੇ ਨਾਲ ਅੱਜ ਜਥੇਦਾਰ ਸਾਹਿਬ ਨੇ ਤਾੜਨਾ ਕੀਤੀ ਹੈ ਇਹਨਾਂ ਗੱਲਾਂ ਨੂੰ ਲੈ ਕੇ?
ਨਹੀਂ ਦੇਖੋ, ਬਿਲਕੁਲ ਜਥੇਦਾਰ ਸਾਹਿਬ ਦਾ ਕਦਮ ਆ ਜਿਹੜਾ ਬੜਾ ਸ਼ਲਾਘਾਯੋਗ ਆ। ਜਥੇਦਾਰ ਸਾਹਿਬ ਜਦੋਂ ਦੇ ਬਣੇ ਆ, ਮੈਨੂੰ ਉਹਨਾਂ ਦਾ ਪਹਿਲਾ ਫੈਸਲਾ ਵਧੀਆ ਲੱਗਿਆ ਇਹ। ਉਹਨਾਂ ਨੇ ਜਿਸ ਤਰ੍ਹਾਂ ਦਲੇਰੀ ਦੇ ਨਾਲ ਇਹ ਗੱਲ ਕੀਤੀ ਹੈ, ਸੋ ਇਸ ਤਰ੍ਹਾਂ ਹੀ ਇਹ ਗੱਲਾਂ ਜਿਹੜੀਆਂ ਨੇ ਉਹ ਰੁਕਣਗੀਆਂ ਇਸੇ ਤਰ੍ਹਾਂ ਹੀ। ਮਤਲਬ ਉੱਦਾਂ ਨਹੀਂ ਇਹ ਪਿਆਰ ਸਤਿਕਾਰ ਨਾਲ ਗੱਲਾਂ ਲੋਟ ਆਉਣਗੀਆਂ, ਥੋੜ੍ਹੀ ਜਿਹੀ ਸਖਤੀ ਇਹ 'ਤੇ ਵਰਤਣੀ ਪਊਗੀ। ਇਹਦੇ ਲਈ ਕਰੜਾ ਕਰਨਾ ਪਊਗਾ, ਜਿਹੜਾ ਆਪਣੇ ਨਿਯਮ ਸਿਧਾਂਤ ਨੇ ਉਹਨਾਂ ਨੂੰ ਕਰੜਾਈ ਨਾਲ ਹੀ ਜਿਹੜਾ ਇਹ ਮਰਜ਼ਾਦਾ ਦੀ ਪਾਲਣਾ ਹੋ ਸਕਦੀ ਹੈ, ਵਰਨਾ ਨਹੀਂ। ਇਹ ਥੋੜ੍ਹੀ ਥੋੜ੍ਹੀ ਢਿੱਲ ਦਿੱਤੇ ਤੇ ਤਾਂ ਅਸੀਂ ਇੱਥੋਂ ਤੱਕ ਪਹੁੰਚੇ ਆ ਨਾ।
ਪਰ ਕੁਝ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਹਿੰਦੇ ਆ ਕਿ ਤੁਸੀਂ ਤਾਂ ਉਹੀ ਕੱਟੜਵਾਦਤਾ ਦਿਖਾ ਰਹੇ ਹੋ, ਤੁਸੀਂ ਅੱਗੇ ਨਹੀਂ ਵਧਣ ਦੇ ਰਹੇ ਧਰਮ ਨੂੰ, ਤੁਸੀਂ ਇਹਦੀਆਂ ਜਿਹੜੀਆਂ ਪਾਬੰਦੀਆਂ ਲਾ ਕੇ ਸੀਮਿਤ ਕਰ ਰਹੇ ਹੋ।
ਜਿਹੜੇ ਨਹੀਂ ਦੇਖੋ, ਹੁਣ ਅੰਗਰੇਜ਼ਾਂ ਦੇ ਜਵਾਕਾਂ ਨੂੰ ਕੌਣ ਫਿਲਮਾਂ ਦਿਖਾ ਰਿਹਾ ਜੀ ਉੱਥੇ? ਜਿਹੜੇ ਅੰਗਰੇਜ਼ ਸਿੱਖ ਬਣ ਰਹੇ ਨੇ ਫੋਰਨ ਦੇ ਵਿੱਚ, ਜਿਹੜੇ ਸਿੱਖ ਬਣ ਰਹੇ ਨੇ, ਉਹਨਾਂ ਨੂੰ ਕੌਣ ਫਿਲਮਾਂ ਦਿਖਾ ਰਿਹਾ ਹੈਗਾ? ਹੁਣ ਮੈਂ ਅੱਜ ਦੀ ਦੇਖ ਰਿਹਾ ਸੀ, ਪਾਕਿਸਤਾਨ ਦੇ ਵਿੱਚ ਇੱਕ ਮਤਲਬ ਨਗਰ ਕੀਰਤਨ ਦੀ ਵੀਡੀਓ ਚੱਲ ਰਹੀ ਹੈ, ਸਾਰੇ ਦੇ ਸਾਰੇ ਦਸਤਾਰਧਾਰੀ ਹੈਗੇ ਪੂਰਨ ਹੈਗੇ, ਉਹਨਾਂ ਨੂੰ ਕਿਹੜਾ ਫਿਲਮਾਂ ਦਿਖਾਉਂਦੇ? ਅਸੀਂ ਫਿਲਮਾਂ ਦਿਖਾ ਕੇ ਕਿੰਨੇ ਕਰ ਲਏ? ਅਸੀਂ ਕਿੱਥੇ ਖੜ੍ਹੇ? ਸਾਡੇ ਤਾਂ ਮਤਲਬ ਸਿਰਾਂ 'ਤੇ ਪੱਗਾਂ ਤਾਂ ਰਹੀਆਂ ਨਹੀਂ ਜੀ। ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਇਹ ਕਿਸੇ ਫਿਲਮਾਂ ਨੇ ਲਾਈਆਂ ਨੇਗੀਆਂ, ਹਨਾ? ਇਹ ਐਕਚੁਅਲੀ ਗੱਲ ਇਹ, ਜਾਂ ਹੁਣ ਫਿਲਮਾਂ ਇਹਨਾਂ ਨੂੰ ਸਿਰਾਂ 'ਤੇ ਪੱਗਾਂ ਰਖਾ ਦੇਣਗੀਆਂ।
ਜਿਹੜੇ ਫਿਲਮਾਂ ਬਣਾਉਂਦੇ ਆ ਉਹਨਾਂ ਦੇ ਵੀ ਨਹੀਂ ਅਸਲੀ ਪੱਗ ਹੈਗੀ ਜਾਂ ਕੇਸ,
ਉਹ ਹਾਂ ਬਿਲਕੁਲ ਜੀ ਬਿਲਕੁਲ, ਨਕਲੀ ਦਾੜੀਆਂ ਨਕਲੀ ਕੇਸ ਲਾ ਕੇ ਨਹੀਂ ਸਿੱਖੀ ਦਾ ਪ੍ਰਚਾਰ ਹੋਣ ਲੱਗਿਆ ਹੈਗਾ, ਨਾ ਕੋਈ ਇਸ ਤਰ੍ਹਾਂ ਦੀਆਂ ਮਤਲਬ ਇਹ ਗੱਲਾਂ ਦੇ ਨਾਲ ਕੋਈ ਸਿੱਖੀ ਦਾ ਪ੍ਰਚਾਰ ਹੋਣ ਲੱਗਿਆ। ਸਿੱਖਾਂ ਨੂੰ ਆਪਣਾ ਕਿਰਦਾਰ ਆਪਣਾ ਉਹ ਜਿਹੜਾ ਗੁਰੂ ਸਾਹਿਬ ਨੇ ਦਿੱਤਾ, ਜੇ ਅਸੀਂ ਕਿਰਦਾਰ ਉਹੋ ਜਿਹਾ ਕਰਾਂਗੇ ਨਾ ਤੇ ਦੁਨੀਆ ਆਪੇ ਹੀ, ਮਤਲਬ ਉਹ ਤਾਂ ਅੱਵਲ ਦਰਜੇ ਦਾ ਇੱਕ ਖਾਲਸ ਮਨੁੱਖ ਬਣਾ ਕੇ ਗਿਆ ਸਿੱਖ ਨੂੰ ਗੁਰੂ ਸਾਹਿਬ।
ਉਸੇ 'ਚ ਵਾਪਸ ਜਾਣਾ ਪੈਣਾ।
ਜੇ ਉਸੇ 'ਚ ਵਾਪਸ ਆਵਾਂਗੇ ਅਸੀਂ ਤੇ ਦੁਨੀਆ ਉਸ ਗੱਲ ਦਾ ਫੇਰ ਸਤਿਕਾਰ ਕਰੂਗੀ। ਇੱਕ ਸਿੱਖ ਦਾ ਜਿਸ ਤਰ੍ਹਾਂ ਸਤਿਕਾਰ ਹੁੰਦਾ, ਦਰਿਆ ਅਸੀਂ ਦੇਖਿਆ ਵੀ ਇੱਕ ਸਿੱਖ ਦਾ ਕਿਹੋ ਜਿਹਾ ਸਤਿਕਾਰ ਹੁੰਦਾ, ਉਹੋ ਜਿਹਾ ਸਤਿਕਾਰ ਫੇਰ ਵੀ ਹੋਊਗਾ। ਪਰ ਇਹਦੇ ਲਈ ਸਾਨੂੰ ਆਪਣਾ ਜੀਵਨ ਵੀ ਉਸ ਪਾਸੇ ਵੱਲ ਢਾਲਣਾ ਪਊ ਨਾ। ਉਹ ਅਸੀਂ ਨਿਰਾਪੁਰਾ ਫਿਲਮਾਂ ਤੋਂ ਜਾਂ ਇੱਧਰੋਂ ਉੱਧਰੋਂ ਦਿਖਾ ਕੇ ਜਾਂ ਇਹਨਾਂ ਪ੍ਰਚਾਰਾਂ ਨਾਲ ਨਹੀਂ ਕੁਛ ਬਣਨਾ। ਪ੍ਰਚਾਰ ਤਾਂ ਸਾਡੇ ਬਾਬੇ ਬਹੁਤ ਕਰ ਰਹੇ ਨੇ, ਬੜਾ ਪ੍ਰਚਾਰ ਹੋ ਰਿਹਾ। ਤੁਸੀਂ ਦੇਖ ਲਓ, ਕਦੇ ਨਾਨਕਸਰੀਆਂ ਕੋਲ ਜਾਓ, ਕਹਿਣਗੇ ਸਾਡੇ ਇੰਨੇ ਲੱਖ ਅਸੀਂ ਅੰਮ੍ਰਿਤ ਛਕਾਤਾ, ਕੋਈ ਕਹੋ ਇੰਨੇ ਲੱਖ, ਪੱਗ ਕਿਸੇ ਦੇ ਸਿਰ 'ਤੇ ਦੀਂਹਦੀ ਨਹੀਂ ਸਾਨੂੰ।
ਹਾਂ
ਹੈਂ ਜੀ, ਹੁਣ ਕੀ ਕੀ ਕਿਹਾ ਜਾਊ ਕਿਸੇ ਬਾਰੇ? ਮਤਲਬ ਇਹ ਤਾਂ ਗੱਲ ਉੱਥੇ ਹੀ ਖੜੀ ਆ। ਇਹਦੇ ਨਾਲ ਮਤਲਬ ਇੱਕ ਗੱਲ ਇਹ ਜਿਹੜੀ ਤੁਸੀਂ ਕਹਿੰਦੇ ਹੋ ਨਾ, ਇਹ ਗੱਲ ਲੋਕਾਂ ਨੂੰ ਬੜੀ ਚੁੱਭਦੀ ਵੀ ਆ ਵੀ ਤੁਸੀਂ ਤਾਂ ਉਹੀ 18ਵੀਂ ਸਦੀ ਵਾਲੀਆਂ ਗੱਲਾਂ ਕਰਦੇ ਹੋ, ਤੁਸੀਂ ਨਾਲ ਰਲ ਕੇ ਨਹੀਂ ਚੱਲਣਾ ਚਾਹੁੰਦੇ ਹੈਗੇ, ਸਮੇਂ ਤੋਂ ਪਿੱਛੇ ਰਹਿ ਜਾਂਦੇ ਆ।
ਹਾਂ, ਵੀ ਸਮੇਂ ਤੋਂ ਪਿੱਛੇ ਰਹਿ ਗਏ ਤੁਸੀਂ।
ਹੁਣ ਮਤਲਬ ਮੁਸਲਮ ਧਰਮ ਹੈ ਜਿਹੜਾ ਇਸ ਵੇਲੇ ਉਹਨਾਂ ਦੇ 56 ਕੰਟਰੀ ਆ ਜਨਾਬ, ਉਹ ਆਪਦਾ ਉਹਨਾਂ ਨੇ ਛੱਡਤਾ ਸਾਰਾ ਕੁਝ, ਉਹ ਵੀ ਦੁਨੀਆ ਨਾਲ ਅੱਗੇ ਵਧਣ ਲਈ ਉਹ ਆਪਣਾ ਧਰਮ ਵੀ ਉਹਨਾਂ ਨੇ ਬਚਾ ਕੇ ਰੱਖਿਆ ਹੋਇਆ ਔਰ ਆਪਣਾ ਅੱਗੇ ਵੀ ਵਧ ਰਿਹਾ। ਕਿਹੜੀ ਕਿਹੜੀ ਟੈਕਨੋਲੋਜੀ ਹੈ ਨਹੀਂ ਗੀ, ਮਤਲਬ ਤੁਸੀਂ ਦੇਖ ਲਓ ਅਰਬ ਕੋਲੇ ਦੇਖ ਲਓ ਜਾਂ ਹੋਰ ਇੰਨੇ ਕੰਟਰੀ ਨੇਗੇ ਮਤਲਬ ਮੁਸਲਮਾਨਾਂ ਦੇ, ਕਿ ਕਿਹੜੀ ਉਹਨਾਂ ਕੋਲੇ ਮਤਲਬ ਸਹੂਲਤ ਨਹੀਂ ਹੈ ਜਾਂ ਕਿ ਕਿਹੜੀ ਉਹ ਮਤਲਬ ਟੈਕਨੋਲੋਜੀ ਦੇ ਵਿੱਚ ਪਿੱਛੇ ਆ ਇਸ ਵੇਲੇ ਸਾਡੇ ਨਾਲੋਂ ਜਾਂ ਦੁਨੀਆ ਨਾਲੋਂ।
ਹੂੰ ਹੂੰ
ਸੋ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸਲ ਦੇ ਵਿੱਚ ਆਪਦਾ ਧਰਮ ਛੱਡ ਕੇ ਅਸੀਂ ਫਿਰ ਬਾਹਲਾ ਅੱਗੇ ਵਧ ਜਾਂਗੇ ਜਾਂ ਇਹਦੇ ਵਿੱਚ ਮਤਲਬ ਇਹ ਜਿਹੜਾ ਅਸਲ ਦੇ ਵਿੱਚ ਜਿੱਥੋਂ ਮੈਂ ਤੁਹਾਨੂੰ ਦੱਸਦਾ ਵੀ ਜਿੱਥੋਂ ਸਹਿਜਧਾਰੀ ਵਾਲਾ ਪੰਗਾ ਛੱਡਦਾ ਨਾ, ਜਿੱਥੋਂ ਜਾ ਕੇ ਵੀ ਅੱਧ ਪਚੱਧਾ ਜਾ ਹੋ ਜਾਓ ਤੇ ਅੱਧ ਪਚੱਧੇ ਤੋਂ ਫਿਰ ਗਾਹਾਂ ਇਹ ਸਾਰੀਆਂ ਅਲਾਮਤਾਂ ਆਈ ਜਾਣਗੀਆਂ ਜੀ ਅਸਲ ਦੇ ਵਿੱਚ। ਹੁਣ ਤੁਸੀਂ ਐਂ ਦੱਸੋ, ਮੈਂ ਕਈ ਵਾਰ ਅੱਜ ਵੀ ਕਿਤੇ ਗੱਲ ਜ਼ਿਕਰ ਚੱਲਦਾ ਰਿਹਾ ਮੇਰਾ ਵੀ ਜਦੋਂ 18ਵੀਂ ਸਦੀ ਦੇ ਵਿੱਚ ਸਿੱਖਾਂ ਨੂੰ ਮਾਰਿਆ ਜਾਂਦਾ ਸੀਗਾ, ਜਾਂ ਅਸੀਂ ਗੱਲ ਕਰਦੇ ਆਂਗੇ ਘੱਲੂਘਾਰਿਆਂ ਦੀ, ਦੋਨੇ ਘੱਲੂਘਾਰਿਆਂ ਦੀ ਗੱਲ ਕਰਦੇ ਹਾਂ ਅਸੀਂ, ਵੱਡੇ ਘੱਲੂਘਾਰੇ ਦੀ ਗੱਲ ਕਰਦੇ ਹਾਂ ਵੀ ਅੱਧੀ ਸਿੱਖ ਕੌਮ ਮਾਰੀ ਗਈ।
ਹੂੰ ਘੱਲੂਘਾਰੇ ਹੋਏ ਨੇ।
ਉਦੋਂ ਜਿਹੜੇ ਸਿੱਖ ਮਾਰੇ ਗਏ ਕੀ ਪਿੰਡਾਂ ਦੇ ਵਿੱਚੋਂ ਮਾਰੇ ਗਏ? ਜਿਹੜੇ ਅਸੀਂ ਕਹਿ ਸਕਦੇ ਹਾਂ ਵੀ ਇੱਕ ਸਿੱਖ ਹੁੰਦਾ ਜੀ, ਇੱਕ ਗੁਰੂ ਦਾ, ਗੁਰੂ ਨਾਨਕ ਦਾ ਸਿੱਖ ਹੁੰਦਾ ਗਾ, ਇੱਕ ਮਤਲਬ ਉਦੋਂ ਗਾਹਾਂ ਖਾਲਸਾ ਹੁੰਦਾ, ਇੱਕ ਉਦੋਂ ਗਾਹਾਂ ਨਿਹੰਗ ਸਿੰਘ ਹੁੰਦਾ।
ਹੂੰ
ਪਰ ਉਸ ਸਮੇਂ ਜਿਹੜਾ ਸੀਗਾ ਉਹਦਾ ਸਿੱਖ ਦਾ ਮਤਲਬ ਇਹ ਸੀਗਾ ਵੀ ਜਿਹੜਾ ਸਾਬਤ ਸੂਰਤ ਮਤਲਬ ਹੈਗਾ ਅੰਮ੍ਰਿਤਧਾਰੀ ਬੰਦਾ, ਉਹਨੂੰ ਹੀ ਗੌਰਮੈਂਟ ਸਿੱਖ ਮੰਨਦੀ ਸੀ ਔਰ ਉਹਨਾਂ ਦੀ ਗਿਣਤੀ ਕੀਤੀ ਜਾਂਦੀ ਸੀ
ਹੂੰ ਨਾਲੇ ਉਦੋਂ ਜਦੋਂ ਇੰਨੇ ਵੱਡੇ ਘੱਲੂਘਾਰੇ ਹੋਏ ਨੇ, ਹਜ਼ਾਰਾਂ ਦੀ ਗਿਣਤੀ 'ਚ ਸਿੱਖ ਮਾਰੇ ਗਏ ਸੀ, ਜਦੋਂ ਕਹਿੰਦੇ ਸੀ ਕਿ ਖਾਲਸਾ ਖਤਮ ਹੀ ਹੋ ਗਿਆ, ਉਸ ਤੋਂ ਬਾਅਦ ਵੀ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਜੇ ਸਿੱਖ ਕੌਮ ਹੈਗੀ ਆ ਤਾਂ ਉਹ ਕਿਹੜਾ ਫਿਲਮਾਂ ਦੇ ਪ੍ਰਚਾਰ ਨਾਲ ਹੀ ਆਈ ਹੈ।
ਜੀ। ਨਹੀਂ, ਬਿਲਕੁਲ ਉਹੀ ਤਾਂ ਮੈਂ ਗੱਲ ਕਰਨੀ ਚਾਹੁੰਦਾ ਨਾ ਵੀ ਉਹ ਦੁਬਾਰੇ ਫੇਰ ਦੇਖੋ ਵੀ ਤੁਸੀਂ ਇੱਕ ਸਾਲ ਦੇ ਵਿੱਚ ਉਹ ਦੁਬਾਰਾ ਸਰਹੰਦ ਦੇ ਟੱਕਰ ਲੈਣ ਦੇ ਮਤਲਬ ਕਾਬਲ ਹੋ ਗਏ ਆ।
ਹੂੰ
ਉਦੋਂ ਉਹਨਾਂ ਨੂੰ ਫਿਰ ਕਿਹੜੀਆਂ ਫਿਲਮਾਂ ਦਿਖਾਈਆਂ ਗਈਆਂ? ਉਹਨਾਂ ਦਾ ਸਕਾ ਅੱਖੀ ਸਾਹਮਣੇ ਉਹ ਫਿਲਮਾਂ ਚੱਲੀਆਂ ਜਿਨ੍ਹਾਂ 'ਚ ਉਹਨਾਂ ਨੇ ਆਪਦੇ ਦਾਦੇ ਪਿਓ ਮਤਲਬ ਭੈਣ ਭਰਾ ਮਰਦੇ ਦੇਖੇ ਸੀਗੇ ਅੱਖਾਂ ਦੇ ਸਾਹਮਣੇ।
ਹੂੰ ਹਾਂ
ਉਹ ਫੇਰ ਕੌਮ ਦੁਬਾਰੇ ਉੱਠ ਖੜੀ ਸੀਗੀ। ਪਰ ਉਹ ਜਿਹੜਾ ਉਦੋਂ ਆਹ ਰਲਗੱਡ ਵਾਲਾ ਸਿਸਟਮ ਨਹੀਂ ਸੀਗਾ, ਉਦੋਂ ਜਿਹੜਾ ਸਿੱਖ ਸੀ ਉਹ ਸਿੱਖ ਸੀਗਾ।
ਹੂੰ
ਹੁਣ ਅਸੀਂ ਮਤਲਬ ਆਪਣੇ ਆਪ ਨੂੰ ਨਾਮਧਾਰੀ ਸਿੱਖ ਵੀ ਕਹਾਉਂਦੇ ਆ, ਕਹਿੰਦੇ ਵੀ ਅਸੀਂ ਸਿੱਖ ਹਾਂ, ਅਸੀਂ ਠੇਕਾ ਵੀ ਸਿੱਖੀ ਦਾ ਲੈ ਰੱਖਿਆ। ਤੇ ਫਿਰ ਹੁਣ ਮਤਲਬ ਤੁਸੀਂ ਐਂ ਦੇਖ ਲਓ ਵੀ ਆਹ ਫਿਲਮ ਵਾਲੇ ਰੌਲੇ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉਸ ਤਰ੍ਹਾਂ ਦੇ ਅੰਮ੍ਰਿਤਧਾਰੀ ਬੰਦੇ ਪ੍ਰਚਾਰ ਕਰਨਗੇ ਇਸ ਗੱਲ ਦਾ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਅੱਗੇ ਨਹੀਂ ਵਧਣ ਦਿੰਦੇ।
ਹੂੰ
ਜਿਹੜੇ ਉਹ ਕਹਿਣਗੇ ਉਹ ਸਾਰੇ ਦੂਜੇ ਹੋਣਗੇ।
ਹੂੰ
ਉਹ ਆਪ ਉਹਨਾਂ ਦੇ ਘਰੇ ਨਾ ਕਿਸੇ ਦੇ ਸਿੱਖੀ ਹੋਣੀ ਆ, ਨਾ ਕਿਸੇ ਦੇ ਦਾੜੀ ਹੋਣੀ ਆ, ਨਾ ਕੇਸ ਹੋਣੇ ਆ। ਉਹ ਪ੍ਰਚਾਰ ਕਰਨਗੇ ਜੀ ਵੀ ਇਹਨੇ ਇਹ ਸਿੱਖੀ ਨੂੰ ਰੋਕ ਰਹੇ ਆ, ਹਨਾ ਵੀ ਭਾਈ ਪਹਿਲਾਂ ਤੁਹਾਨੂੰ ਤਾਂ ਨਹੀਂ ਕਿਸੇ ਨੇ ਰੋਕਿਆ, ਉਹਨਾਂ ਦਾ ਚਲੋ ਕਿਸੇ ਨੂੰ ਇਹ ਫਿਲਮ ਨਹੀਂ ਰੋਕ ਗਏ, ਤੁਸੀਂ ਤਾਂ ਬਣ ਜਾਓ ਪਹਿਲਾਂ, ਤੁਸੀਂ ਸਿੱਖ ਬਣ ਜਾਓ, ਫੇਰ ਗੱਲ ਕਰ ਲਿਓ ਗਾਹਾਂ ਵਾਲੀ।
ਹਾਂ ਹਾਂ
ਸੋ ਉਹੀ ਲੋਕ ਫਿਲਮਾਂ ਬਣਾਉਂਦੇ ਨੇ, ਉਹੀ ਲੋਕ ਇਹਨਾਂ ਫਿਲਮਾਂ ਦੇ ਹੱਕ 'ਚ ਪ੍ਰਚਾਰ ਕਰਨਗੇ ਜਿਨ੍ਹਾਂ ਦਾ ਆਪ ਦਾ ਸਿੱਖੀ ਨਾਲ ਕੋਈ ਵਾਹ ਵਾਸਤਾ ਨਹੀਂ ਹੁੰਦਾ।
ਠੀਕ ਹੈ ਜੀ। ਤਾਂ ਇਹ ਸਾਰੇ ਮਸਲੇ ਦੇ ਉੱਤੇ ਧਰੁਵ ਰਾਠੀ ਦੇ ਵੱਲੋਂ ਵੀਡੀਓ ਆਪਣਾ ਡਿਲੀਟ ਕਰ ਦਿੱਤਾ ਗਿਆ। ਜਥੇਦਾਰ ਸਾਹਿਬ ਦੇ ਵੱਲੋਂ ਇਸ ਤੇ ਸਖਤ ਤਾੜਨਾ ਕੀਤੀ ਗਈ ਸੀ ਅਤੇ ਇੱਥੋਂ ਤੱਕ ਆਖ ਦਿੱਤਾ ਗਿਆ ਸੀ ਕਿ ਬੰਦੇ ਦਾ ਪੁੱਤ ਬਣ ਕੇ ਵੀਡੀਓ ਡਿਲੀਟ ਕਰ ਦੇ, ਸਾਨੂੰ ਤੁਹਾਡੇ ਪ੍ਰਚਾਰ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਲਗਾਤਾਰ ਇਸ ਤਰ੍ਹਾਂ ਫਿਲਮਾਂ ਜਾਂ ਫਿਰ ਐਨੀਮੇਸ਼ਨ ਬਣਾ ਕੇ ਕਾਰਟੂਨ ਦੇ ਤਰੀਕੇ ਦੇ ਨਾਲ ਸਿੱਖੀ ਦਾ ਪ੍ਰਚਾਰ ਕਰਨ ਦੇ ਦਾਅਵੇ ਕੀਤੇ ਜਾਂਦੇ ਰਹੇ ਨੇ ਵੱਖ-ਵੱਖ ਤਰੀਕਿਆਂ ਦੇ ਨਾਲ। ਤਾਂ ਹੁਣ ਇਹਨਾਂ ਦੇ ਉੱਤੇ ਰੋਕ ਲਗਾਉਣ ਦੇ ਲਈ ਜਥੇਦਾਰ ਸਾਹਿਬ ਦੇ ਵੱਲੋਂ ਇੱਕ ਨਵੀਂ ਵਿਉਂਤਬੰਦੀ ਘੜੀ ਜਾ ਰਹੀ ਹੈ ਤੇ ਇਸ ਦੇ ਨਾਲ ਕਿੰਨਾ ਅਸਰ ਹੋਏਗਾ ਤੇ ਇਹਨਾਂ ਫਿਲਮਾਂ ਤੇ ਕਦੋਂ ਤੱਕ ਸੰਪੂਰਨ ਰੋਕ ਲੱਗ ਜਾਵੇਗੀ, ਤਾਂ ਇਹ ਸਾਰੇ ਮਸਲੇ ਤੇ ਅਸੀਂ ਗੱਲਬਾਤ ਕੀਤੀ ਹੈ ਤੇ ਸਿੱਖੀ ਦਾ ਪ੍ਰਚਾਰ ਕਿਵੇਂ ਹੋਣਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਦੀ ਲਹਿਰ ਕਿਵੇਂ ਚਲਾਉਣੀ ਹੈ, ਜਥੇਦਾਰ ਸਾਹਿਬ ਇਸ ਦੇ ਉੱਤੇ ਵੀ ਪ੍ਰਚਾਰਕਾਂ ਦੇ ਨਾਲ ਜਿਹੜੀ ਮੀਟਿੰਗ ਕਰਨ ਜਾ ਰਹੇ ਨੇ। ਤਾਂ ਸਾਰੇ ਮਸਲੇ ਤੇ ਗੱਲਬਾਤ ਅੱਗੇ ਵੀ ਚੱਲਦੀ ਰਹੇਗੀ, ਤੁਸੀਂ ਜੁੜੇ ਰਹੋ Punjabi News Corner ਦੇ ਨਾਲ।